ਕੀ ਗੱਲ ਹੋਈ ਹੈ ਸਾਰੀ, ਕਿਹੜੀ ਜਗ੍ਹਾ ਜੀ?
ਸਰ, ਮੇਰਾ ਨਾਮ ਆਸ਼ੂ ਮਲਿਕ ਗੋਤਾਖੋਰ ਹੈ। ਮੇਰੀ ਟੀਮ ਹੈ ਆਲ ਓਵਰ ਇੰਡੀਆ ਦੇ ਅੰਦਰ, ਜਿਹੜੀ ਨਿਸ਼ੁਲਕ ਫ੍ਰੀ ਸੇਵਾ ਕੰਮ ਕਰਦੀ ਆਲ ਓਵਰ ਇੰਡੀਆ ਦੇ ਅੰਦਰ।
ਸਤਿ ਸ਼੍ਰੀ ਅਕਾਲ।
ਤਾਂ ਸਵੇਰੇ ਇੱਕ ਅਨਨੋਨ ਨੰਬਰ ਤੋਂ ਸਾਡੇ ਕੋਲ ਕਾਲ ਆਈ ਸੀ ਕਿ ਇੱਕ ਬੜੀ ਨਦੀ ਦੇ ਅੰਦਰ ਇੱਕ ਡੈੱਡ ਬੋਡੀ ਤੈਰਦੀ ਵੀ ਨਹਿਰ ਦੇ ਕੰਢੇ ਲੱਗੀ ਹੋਈ ਹੈ।
ਹਾਂ, ਇੱਕ ਬੋਡੀ ਕੱਢੀ ਮਿਲੀ ਹੈ, ਅੱਧਾ ਘੰਟਾ ਹੋ ਗਿਆ, ਨਦੀ ਪਾਣੀ 'ਚੋਂ ਕੱਢੀ ਹੈ, ਤਾਜ਼ੀ ਹੈ, ਫਰੈਸ਼ ਹੈ।
ਉਸ ਤੋਂ ਬਾਅਦ ਸੂਚਨਾ ਮਿਲਦੇ ਹੀ ਮੈਂ ਮੌਕੇ ਤੇ ਪਹੁੰਚਿਆ।
ਅਸੀਂ ਖੜ੍ਹੇ ਹਾਂ ਇੱਥੇ, ਇਕੱਠ ਹੋ ਰਿਹਾ ਪਬਲਿਕ ਦਾ।
ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਉਮਰ ਤਕਰੀਬਨ ਜਿਹਦੀ ਉਮਰ ਚਾਲੀ ਤੋਂ ਬਿਆਲੀ ਸਾਲ ਕਹਿ ਸਕਦੇ ਹਾਂ, ਚਾਲੀ ਤੋਂ ਪੰਤਾਲੀ ਸਾਲ ਦੀ ਉਮਰ ਹੈ ਔਰ ਪੈਂਟ ਸ਼ਰਟ ਪਾਈ ਹੋਈ ਹੈ।
ਬੋਡੀ
ਦੇਖਣ ਨੂੰ ਐਂ ਲੱਗ ਰਿਹਾ ਜਿਵੇਂ ਡਰਿੰਕ ਕੀਤੀ ਹੋਈ ਹੈ ਤਕਰੀਬਨ, ਜਿਵੇਂ ਆਪਾਂ ਨੂੰ ਇੱਕ ਅੰਦੇਸ਼ਾ ਹੁੰਦਾ, ਇੱਕ ਆਈਡੀਆ ਹੁੰਦਾ ਹੈ।
ਟਾਈਮ ਲੱਗਾ ਜੀ, ਤਾਂ ਗਿਆ ਯਾਰ ਲਗਾ ਹੁਣ
ਮੂੰਹ ਤੋਂ ਇੱਕ ਸਮੈਲ ਜੀ ਆ ਰਹੀ ਹੈ। ਉਹ ਡੈੱਡ ਬੋਡੀ ਲਗਭਗ ਤਕਰੀਬਨ ਅੱਧਾ ਕਿਲੋਮੀਟਰ ਦੇ ਵਿਚਾਲੇ ਵਿਚਾਲੇ, ਜਾਂ ਦੂਰ ਤੋਂ ਡੈੱਡ ਬੋਡੀ ਨਹੀਂ ਆਈ।
ਲੱਗ ਰਿਹਾ ਜੋ ਨਹੀਂ।
ਜਿਸ ਤਰੀਕੇ ਨਾਲ ਪਾਣੀ ਦੀ ਰਫ਼ਤਾਰ ਹੈ, ਅੱਧਾ ਕਿਲੋ ਜਾਂ ਕਿਲੋਮੀਟਰ ਦੇ ਵਿਚਾਲੇ ਦੀ ਡੈੱਡ ਬੋਡੀ ਹੈ।
ਆ ਉੱਤੇ ਚਾਰਜ ਹੋ ਗਿਆ।
ਪਰ ਮੌਕੇ ਤੇ ਆਪਣੇ ਉਸ ਤੋਂ ਬਾਅਦ ਆਪਣੇ ਡਾਇਲ ਇੱਕ ਸੌ ਬਾਰਾਂ ਤੇ ਕਾਲ ਕਰਤਾ, ਪੁਲਿਸ ਮੁਲਾਜ਼ਮ ਵੀ ਪਹੁੰਚ ਗਏ ਹੈ ਤੇ ਹੁਣ ਡੈੱਡ ਬੋਡੀ ਬਹੱਤਰ ਘੰਟੇ ਵਾਸਤੇ ਰਜਿੰਦਰਾ ਹਸਪੀਟਲ ਜਾ ਰਹੀ ਹੈ ਸ਼ਨਾਖਤ ਵਾਸਤੇ।
ਕਿੱਥੇ ਨੂੰ ਕਹਿੰਦੇ ਪਵਨ? ਸਨੌਰ ਰੋਡ ਤੇ ਨਾ
ਸ਼ਨਾਖਤ
ਆਸ਼ੂ ਜੀ, ਕੋਈ
ਜਿਹੜਾ
ਹੋਈ ਹੈ ਕੋਈ?
ਆਇਡੈਂਟੀ ਨਿਕਲੀ ਹੈ ਇਸ ਚੋਂ,
ਅ, ਸਾਰੀ
ਤੇ ਬਣੀ
ਜੇਬ 'ਚ?
ਤਲਾਸ਼ੀ ਲੈ ਲਈ, ਜੇਬ ਤੋਂ ਕੋਈ ਚੀਜ਼ ਐਸੀ ਬਰਾਮਦ ਨਹੀਂ ਹੋ- ਹੋਈ ਜਿਸ ਤਰੀਕੇ ਨਾਲ ਇਹਦੀ ਸ਼ਨਾਖਤ ਹੋ ਸਕੇ।
ਪਾਰਕ ਨਹੀਂ ਕੱਟੀ, ਸਨੌਰ ਰੋਡ ਤੇ ਵੱਡੀ ਨਦੀ ਦੇ ਉੱਪਰ,
ਇਹ ਕਹਿ ਸਕਦੇ ਹਾਂ ਕਿ ਵੀ ਇਹ ਸੁਸਾਈਡ ਵੀ ਹੋ ਸਕਦਾ ਹੈ, ਇਹ ਕਹਿ ਸਕਦੇ ਹਾਂ ਕਿ ਵੀ ਕਿਸੇ ਨੇ ਲੁੱਟ ਖੋਹ ਕਰਕੇ ਪੈਸੇ ਪੂਸੇ ਛਿਨ ਕੇ ਇਹਨੂੰ ਅੰਦਰ ਵੀ ਸੱਟਤਾ ਹੋਵੇ।
ਉਹਦੇ ਪਿਛਲੇ ਪਾਸੇ ਹੈ, ਨਦੀ ਦੇ ਕੰਢੇ ਤੇ, ਗੋਪਾਲ ਕਲੋਨੀ ਦੇ ਪਿਛਲੀ ਗੱਡੀ ਆਊ।
ਨਸ਼ਾ ਵੀ ਕੀਤਾ ਪਿਆ, ਨਸ਼ੇ ਦੀ ਹਾਲਤ 'ਚ ਸੀਗਾ?
ਨਸ਼ਾ ਲੱਗ ਰਿਹਾ, ਹੁਣ ਕਨਫਰਮ ਮੈਂ ਨਹੀਂ ਹੈ, ਉਹ ਪੋਸਟਮਾਰਟਮ ਦਾ ਵਿਸ਼ਾ, ਪਰ ਮੈਨੂੰ ਜਿਹੜਾ ਤਜਰਬਾ ਹੁੰਦਾ ਆਪਣਾ ਉਹਦੇ ਹਿਸਾਬ ਨਾਲ ਲੱਗ ਰਿਹਾ ਕਿ ਡਰਿੰਕ ਕਰ ਰੱਖੇ ਬੰਦੇ ਨੇ।
ਅੱਜ ਜਲਦੀ ਆ ਜੀ।
ਕਿਸੇ ਨੇ ਉਰੇ ਪਹਿਚਾਣ ਕੀਤੀ ਹੈ ਬੋਡੀ ਦੀ ਵੀ ਕੀ?
ਹਾਂ, ਸ਼ਨਾਖਤ ਵਾਸਤੇ ਤਾਂ ਕਈ ਪਰਿਵਾਰ ਆ ਨੇ। ਇੱਕ ਪਰਿਵਾਰ ਹੋਰ ਆਇਆ ਸੀ ਗੋਪਾਲ ਕਲੋਨੀ ਦਾ, ਉਹ ਕਹਿ ਰਹੇ ਕਿ ਸਾਡਾ ਵੀ ਤਿੰਨ ਦਿਨ ਤੋਂ ਲਾਪਤਾ, ਉਹ ਦੇਖ ਕੇ ਗਏ ਨੇ, ਪਰ ਉਹਨਾਂ ਦਾ ਵੀ ਨਹੀਂ ਹੈ। ਬਾਕੀ ਸ਼ਨਾਖਤ ਲਈ ਆਪਣੇ ਜਿਹੜੇ WhatsApp group ਬਣਾ ਰੱਖੇ ਆ, ਪੰਜ ਸੌ ਅਠਾਸੀ ਆਪਣੇ ਕੋਲ ਗਰੁੱਪ ਨੇ, ਉਹਨਾਂ ਦੇ ਅੰਦਰ ਸ਼ੇਅਰ ਕਰਾਂਗੇ। YouTube, Facebook, Instagram ਜਿਹੜੇ ਆਪਣੇ ਅਕਾਊਂਟ ਹੈ ਆਸ਼ੂ ਮਲਿਕ ਗੋਤਾਖੋਰ, ਉਹਦੇ ਉੱਪਰ ਪਾਵਾਂਗੇ। ਦੇਖਾਂਗੇ, ਸ਼ਨਾਖਤ ਕਰਾਉਣ ਦੀ ਮਤਲਬ ਭਰਪੂਰ ਕੋਸ਼ਿਸ਼ ਹੋਏਗੀ। ਤਕਰੀਬਨ ਜਿਸ ਤਰੀਕੇ ਨਾਲ ਬੋਡੀ ਸਾਫ਼ ਸੁਥਰੀ ਹੈ, ਜਿਵੇਂ ਚੌਵੀ ਘੰਟੇ ਦੀ ਸਿਰਫ ਡੈੱਡ ਬੋਡੀ, ਜ਼ਿਆਦਾ ਪੁਰਾਣੀ ਨਹੀਂ ਹੈ ਔਰ ਸੌ ਪਰਸੈਂਟ ਦੀ ਸ਼ਨਾਖਤ ਹੋਏਗੀ।
ਗੋਪਾਲ ਕਲੋਨੀ ਪਟਿਆਲਾ, ਵੱਡੀ ਨਦੀ ਕੋਲੇ ਪੁਲ ਦੇ ਕੋਲੇ ਇੱਕ ਅਨਨੋਨ ਬੋਡੀ ਮਿਲੀ ਹੈ, ਜਿਹਨੂੰ ਕੱਢ ਲਿਆ ਗਿਆ ਪਾਣੀ ਚੋਂ ਗੋਤਾਖੋਰਾਂ ਦੀ ਮਦਦ ਨਾਲ।
ਹੂੰ
ਇਹਨੂੰ ਹੁਣ ਬਹੱਤਰ ਘੰਟੇ ਵਾਸਤੇ ਸ਼ਨਾਖਤ 'ਤੇ ਰੱਖਾਂਗੇ ਰਜਿੰਦਰਾ ਹਸਪੀਟਲ ਪਰ ਡੈਡ ਹਾਊਸ 'ਚ।
ਹੂੰ
ਠੀਕ ਹੈ, ਬਾਕੀ
ਕੋਈ ਪਹਿਚਾਣ ਹੋਈ ਹੈ ਹਰਨਾਮ ਜੀ?
ਨਹੀਂ, ਕੁਛ ਲੋਕ ਆਏ ਨੇ ਦੇਖਣ ਵਾਸਤੇ, ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਜੀ।
ਹੂੰ।
ਲੋਕ।
ਬਾਕੀ ਇਹਨੂੰ ਸ਼ਨਾਖਤ ਵਾਸਤੇ ਰੱਖਾਂਗੇ।